ਇਹ ਚੱਲੋ ਨੀ ਸੁਲੱਖਣੀ ਦਾ ਵੇਖੀਏ ਪਰਾਉਣਾ, ਇਹੋ ਜਿਹਾ ਦੁਨੀਆ ਤੇ ਵੇਖਿਆ ਨਹੀਂ ਹੋਣਾ। ਚੱਲੋ ਨੀ ਸੁਲੱਖਣੀ ਦਾ ਵੇਖੀਏ ਪਰਾਉਣਾ, ਇਹੋ ਜਿਹਾ ਦੁਨੀਆ ਤੇ ਵੇਖਿਆ ਨਹੀਂ ਹੋਣਾ। ਜੋਗੀ ਰੰਗਾ ਚੋਲਾ ਗਿੱਟਿਆਂ ਤੇ ਵੱਜਦਾ, ਜੋਗੀ ਰੰਗਾ ਚੋਲਾ ਗਿੱਟਿਆਂ ਤੇ ਵੱਜਦਾ ਨੀ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਹੱਥਾਂ ਵਿੱਚ ਖੁੰਡੀਆਂ ਤੇ ਪੈਰਾਂ 'ਚ ਖੜਾਵਾਂ ਨੇ, ਸਿਰ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ। ਹੱਥਾਂ ਵਿੱਚ ਖੁੰਡੀਆਂ ਤੇ ਪੈਰਾਂ 'ਚ ਖੜਾਵਾਂ ਨੇ, ਸਿਰ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ। ਸਾਧੂਆਂ ਦਾ ਝੁੰਡ ਨਰ ਸਿੰਘਿਆਂ ਦੀ ਗੂੰਜ ਆਵੇ, ਸਾਧੂਆਂ ਦਾ ਝੁੰਡ ਨਰ ਸਿੰਘਿਆਂ ਦੀ ਗੂੰਜ ਆਵੇ। ਕੀਤਾ ਨਾ ਰਿਵਾਜ ਇਹਨੇ ਇਸ ਜੱਗ ਦਾ, ਕੀਤਾ ਨਾ ਰਿਵਾਜ ਇਹਨੇ ਇਸ ਜੱਗ ਦਾ। ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਵੱਖ ਵੱਖ ਰੂਪ ਰੰਗ ਵੱਖ ਵੱਖ ਨਾਂ ਨੀ, ਖੌਰੇ ਸਾਡਾ ਘਰ ਉਹਨੇ ਲੱਭਿਆ ਕਰਾਨੀ। ਵੱਖ ਵੱਖ ਰੂਪ ਰੰਗ ਵੱਖ ਵੱਖ ਨਾਂ ਨੀ, ਖੌਰੇ ਸਾਡਾ ਘਰ ਇਹਨੇ ਲੱਭਿਆ ਸਰਾਨੀ। ਕਰੀ ਜਾਂਦਾ ਕੰਮ ਇਹ ਤਾਂ ਵੱਖਰੇ ਜਹਾਨ ਨਾਲੋਂ, ਕਰੀ ਜਾਂਦਾ ਕੰਮ ਇਹ ਤਾਂ ਵੱਖਰੇ ਜਹਾਨ ਨਾਲੋਂ। ਮਾਲਾ ਨਾਲ ਫਿਰੇ ਦੁਨੀਆ ਨੂੰ ਠੱਗਦਾ, ਮਾਲਾ ਨਾਲ ਫਿਰੇ ਦੁਨੀਆ ਨੂੰ ਠੱਗਦਾ। ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਮੂਲੇ ਘਰ ਕਿਹੋ ਜਿਹਾ ਢੁਕਿਆ ਜਵਾਈਏ, ਚੋਣਿਆਂ ਦੀ ਪੱਤ ਜਿੰਨੇ ਮਿੱਟੀ 'ਚ ਮਲਾਈਏ। ਮੂਲੇ ਘਰ ਕਿਹੋ ਜਿਹਾ ਢੁਕਿਆ ਜਵਾਈਏ, ਚੋਣਿਆਂ ਦੀ ਪੱਤ ਜਿੰਨੇ ਮਿੱਟੀ 'ਚ ਰਲਾਈਏ। ਸੁਣਿਆ ਮਰਾਸੀ ਨਾਲ ਰੱਖਦਾ ਪਿਆਰ ਸਦਾ, ਸੁਣਿਆ ਮਰਾਸੀ ਨਾਲ ਰੱਖਦਾ ਪਿਆਰ ਸਦਾ। ਸੁਣ ਕੇ ਰਬਾਬ ਉਹਦੀ ਦਿਲ ਰੱਜਦਾ, ਸੁਣ ਕੇ ਰਬਾਬ ਉਹਦੀ ਦਿਲ ਰੱਜਦਾ। ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਛੇਤੀ ਕਰੋ ਡਾਹ ਕੇ ਮੰਜਾ ਕੱਚੀ ਕੰਧ ਹੇਠ ਨੀ, ਮਾਰ ਕੇ ਨਬੇੜੋ ਕੰਮ ਹੁੰਦਾ ਜਾਂਦਾ ਲੇਟ ਨੀ। ਛੇਤੀ ਕਰੋ ਡਾਹ ਕੇ ਮੰਜਾ ਕੰਦੀ ਕੱਚੀ ਕੰਧ ਹੇਠ ਨੀ, ਮਾਰ ਕੇ ਨਬੇੜੋ ਕੰਮ ਹੁੰਦਾ ਜਾਂਦਾ ਲੇਟ ਨੀ। ਬੇਦੀਆਂ ਦੀ ਕੁੱਲ ਦਾ ਸਤਾਰਾ ਲੋਕੀ ਆਖਦੇ ਨੇ, ਬੇਦੀਆਂ ਦੀ ਕੁੱਲ ਦਾ ਸਤਾਰਾ ਲੋਕੀ ਆਖਦੇ ਨੇ, ਸਾਡੀ ਤਾਂ ਨਿਗਾਹ ਦੇ ਵਿੱਚ ਕੋਈ ਨਹੀਂ ਚੱਜਦਾ, ਸਾਡੀ ਤਾਂ ਨਿਗਾਹ ਦੇ ਵਿੱਚ ਕੋਈ ਨਹੀਂ ਚੱਜਦਾ। ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਚਾਰ ਜੁਗ ਰਹੂਗੀ ਨਿਸ਼ਾਨੀ ਇਹ ਤਾਂ ਕੰਧ ਜੀ, ਇਹਨੂੰ ਤੱਕ ਤੱਕ ਚਿੱਤ ਹੋਊਗਾ ਆਨੰਦ ਜੀ। ਚਾਰ ਜੁਗ ਰਹੂ ਇਹ ਨਿਸ਼ਾਨੀ ਇਹ ਤਾਂ ਕੰਧ ਜੀ, ਇਹਨੂੰ ਤੱਕ ਤੱਕ ਚਿੱਤ ਰਹੂਗਾ ਆਨੰਦ ਜੀ। ਨਿਸ਼ਾਨ ਹੈ ਗਾਉਂਦਾ ਰਹਿੰਦਾ ਜੱਗ ਵਿੱਚ, ਸ਼ਹਿਰ ਜੋ ਬਟਾਲਾ ਦੁਨੀਆ ਤੇ ਵੱਜਦਾ, ਸ਼ਹਿਰ ਜੋ ਬਟਾਲਾ ਦੁਨੀਆ ਤੇ ਵੱਜਦਾ। ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜਦਾ।
ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ, ਇਹਦੇ ਨਾਲ ਨਾ ਬਰਾਤੀ ਕੋਈ ਆਇਆ ਚੱਜ ਦਾ।
ਕਹਿੰਦੇ।